ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਦੇ ਤਹਿਤ ਭਿਖਾਰੀਆਂ ਦੇ ਹੁਣ ਹੋਣਗੇ ਡੀਐਨਏ ਟੈਸਟ। ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਅ, ਭਿਖਾਰੀਆਂ ਨੂੰ ਜਿਹੜਾ ਗੋਲਡਨ ਗੇਟ ਤੋਂ ਬ- ਗੱਡੀਆਂ ਭਰ ਭਰ ਕੇ ਲਿਜਾਇਆ ਗਿਆ। ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਡੀਐਨਏ ਟੈਸਟ ਦੇ ਵਿੱਚ ਪਤਾ ਚੱਲ ਸਕੇਗਾ ਕਿ ਇਹਨਾਂ ਦੇ ਕੋਲ ਜਿਹੜੇ ਬੱਚੇ ਹਨ, ਆਖਿਰਕਾਰ ਇਹਨਾਂ ਦੇ ਹਨ ਜਾਂ ਕਿਤੋਂ ਇਹ ਚੋਰੀ ਕਰਕੇ ਲਿਆਏ ਨੇ। ਤਾਂ ਡੀਐਨਏ ਦੇ ਵਿੱਚੋਂ ਸਾਫ਼ ਜਿਹੜਾ ਆ ਉਹ ਕਲੀਅਰ ਹੋ ਜਾਏਗਾ। ਤਾਂ ਇਹ ਹੁਕਮ ਜਿਹੜੇ ਨੇ, ਇਹ ਪੰਜਾਬ ਸਰਕਾਰ ਵੱਲੋਂ ਜ਼ਿਲ੍ਹੇ ਦੇ ਹਰ ਇੱਕ ਡੀਸੀ ਨੂੰ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤੇ ਅੱਜ ਕਾਰਵਾਈ ਕਰਦਿਆਂ ਹੋਇਆਂ ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਭਿਖਾਰੀਆਂ ਦੇ ਉੱਤੇ ਵੱਡੀ ਕਾਰਵਾਈ ਕਰਦੇ ਹੋਇਆ ਤਾਂ ਭਰ ਭਰ ਬੱਸਾਂ ਦੇ ਵਿੱਚ ਭਿਖਾਰੀਆਂ ਨੂੰ ਲੈ ਕੇ ਜਾਂਦੇ ਹੋਏ ਪੁਲਿਸ ਮੁਲਾਜ਼ਮ ਸਾਫ਼ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਨਾਂ ਦਾ ਜਿਹੜਾ ਆ ਉਹ ਡੀਐਨਏ ਟੈਸਟ ਹੋਏਗਾ ਤਾਂ ਪਤਾ ਚੱਲੇਗਾ ਕਿ ਆਖਰਕਾਰ ਇਹਨਾਂ ਦੀਆਂ ਗੋਦੀਆਂ ਦੇ ਵਿੱਚ ਖੇਡਣ ਵਾਲੇ ਆ ਬੱਚੇ ਕੌਣ ਹਨ।
ਕਿਹੜੀ ਜਗ੍ਹਾ ਤੇ ਕੀਤੀ ਜਾ
ਕਾਰਵਾਈ ਵੀ ਇਹ ਬੱਚੇ ਛੋਟੇ ਛੋਟੇ ਜਿਹੜੇ ਨੇ ਭੀਖ ਮੰਗਦੇ ਨੇ ਸੜਕ ਤੋਂ ਤੇ ਲੋਕਾਂ ਨੂੰ ਡਿਸਟਰਬ ਕਰਦੇ ਨੇ, ਸਾਰੀ ਪਬਲਿਕ ਨੂੰ ਡਿਸਟਰਬ ਕਰਦੇ ਨੇ। ਇਹ ਵੀ ਨਹੀਂ ਪਤਾ ਵੀ ਬੱਚੇ ਇਹਨਾਂ ਦੇ ਆ ਕਿ ਕਿਸੇ ਦੇ ਆ।
ਹੂੰ ਓਕੇ, ਹੁਣ ਕਿੱਥੇ ਲੈ ਜਾਇਆ ਜਾ ਰਿਹਾ ਇਹਨਾਂ ਨੂੰ?
ਕੋਈ ਨਹੀਂ, ਸੀ ਡਬਲਯੂ ਸੀ।
ਅੱਛਾ ਜੀ, ਕੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਦੇਖਦੇ ਜਾ ਕੇ ਜੋ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਤੇ ਬਾਲਾਤਰ ਸੀਨੀਅਰ ਅਫਸਰਾਂ ਨੇ ਲੈ ਆਉਂਦੇ ਆ।
ਅੰਦਰ ਅੰਦਰ।